ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਜਿਹੜਾ ਕਿ ਮੋਰਚਾ ਆਪਣਾ 10.5 ਮਹੀਨਿਆਂ ਤੋਂ ਉੱਪਰ ਹੋ ਗਿਆ, 25 ਦਸੰਬਰ ਆ, ਅਸੀਂ ਅੱਜ ਖਨੌਰੀ ਬਾਰਡਰ ਤੇ ਖੜ੍ਹੇ ਆ। ਇਹ ਆਪਣੀ ਸਾਰੀ ਜਿਹੜੀ ਹੈਗੀ ਆ ਮਹਿਲ ਕਲਾਂ ਬਲਾਕ ਦੀ ਟੀਮ ਆ। ਇਹਦੇ ਵਿੱਚ ਆਪਣੇ ਬਲਾਕ ਪ੍ਰਧਾਨ ਜਗਪਾਲ ਸਿੰਘ ਹੈਗੇ ਆ, ਉਹਨਾਂ ਤੋਂ ਪੁੱਛਾਂਗੇ ਵੀ ਅੱਜ ਮੋਰਚਾ ਕਿਹੜੀ ਸਥਿਤੀ ਦੇ ਵਿੱਚ ਆ। ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਅੱਜ ਪੂਰਾ ਮਹੀਨਾ ਹੋ ਗਿਆ ਮਰਨ ਵਰਤ ਤੇ ਬੈਠੇ ਨੂੰ, ਕਿਉਂਕਿ ਭਰਾਵੋ, ਜਿਹੜੀਆਂ ਇਹ ਆਪਣੀਆਂ ਮੰਗਾਂ ਨੇ, ਇਹ ਸਰਕਾਰ ਦੀਆਂ, ਆਪਾਂ ਜਿਹੜਾ ਪਹਿਲਾ ਅੰਦੋਲਨ ਲੜਿਆ ਸੀਗਾ, ਉਦੋਂ ਪਹਿਲਾਂ ਸਰਕਾਰ ਜਦੋਂ ਮੋਦੀ ਸਰਕਾਰ ਹੋਂਦ ਦੇ ਵਿੱਚ ਆਈ ਹੈ, ਉਹਨੇ ਵੋਟਾਂ ਵੇਲੇ ਵੀ ਮੰਨੀਆਂ ਸੀਗੀਆਂ ਮੰਗਾਂ। ਉਹੀ ਮੰਗਾਂ ਲਾਗੂ ਕਰਾਉਣ ਦੀ ਖਾਤਰ ਆਪਾਂ ਨੂੰ 10-11 ਮਹੀਨੇ ਹੋ ਗਏ ਬੈਠਿਆਂ ਨੂੰ ਇੱਥੇ। ਇੱਕ ਮਹੀਨਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ ਨੂੰ ਹੋ ਗਿਆ, ਪਰ ਸਰਕਾਰ ਹਜੇ ਅੜੀ ਹੋਈ ਹੈ। ਪਰ ਆਪਾਂ ਵੀ ਇਧਰ ਪੂਰੇ ਡਟੇ ਵੇ ਆ, ਮੋਰਚਾ ਪੂਰਾ ਭਰਿਆ ਵਾ। ਕੋਈ ਗੱਲ ਨਹੀਂ, ਬਥੇਰੀਆਂ ਅੱਗੇ ਵੀ ਸਰਕਾਰ ਨੇ ਮੰਨ ਲਓ ਵੀ ਸਾਡੀਆਂ ਸ਼ਹਾਦਤਾਂ ਲਈਆਂ ਨੇਗੀਆਂ, ਸਾਡੇ ਸਹੁੰ ਨੂੰ ਨਹੀਂ ਸ਼ਹੀਦ ਹੋਏ ਨੇ, ਪਰ ਜਿੰਨਾ ਚਿਰ ਜਿਹੜੀਆਂ ਸਾਡੀਆਂ ਮੰਗਾਂ ਨੇ ਇਹ ਲਾਗੂ ਨਹੀਂ ਹੁੰਦੀਆਂ, ਓਨਾ ਚਿਰ ਅਸੀਂ ਇੱਥੋਂ ਜਾਂਦੇ ਨਹੀਂ। ਜਿੰਨੀਆਂ ਮਰਜ਼ੀ ਸ਼ਹਾਦਤਾਂ ਦੇਣੀਆਂ ਪੈਣ, ਜਿੰਨਾ ਮਰਜ਼ੀ ਸਾਨੂੰ ਕਸ਼ਟ ਕੱਟਣਾ ਪਵੇ। ਜੇਠ ਹਾੜ੍ਹ 'ਚ ਬੈਠੇ ਸੀ, ਹੁਣ ਵੀ ਬੈਠੇ ਠੰਡਾਂ ਦੇ ਵਿੱਚ, ਕੋਈ ਗੱਲ ਨਹੀਂ ਆ। ਇੱਥੇ ਹੁਣ ਰਾਤ ਨੂੰ ਪਹਿਰਾ ਚੱਲਦਾ ਹੁੰਦਾ। ਮਹਿਲ ਕਲਾਂ ਬਲਾਕ ਵਾਲੇ ਵੀਰ ਸਾਰੇ ਜਚੇ ਹੋਏ ਨੇ ਇੱਥੇ, ਹੋਰ ਵੀ ਬਹੁਤ ਮੰਨ ਲਓ ਮੋਰਚਾ ਭਰਿਆ ਵਾ ਹੁਣ ਤਾਂ ਪੂਰਾ। ਹੁਣ ਤੁਹਾਡੇ ਨਾਲ ਸਾਡੇ ਸਰਦਾਰ ਕਰਨੈਲ ਸਿੰਘ ਜੀ ਜ਼ਿਲ੍ਹੇ ਦੇ ਆਗੂ ਨੇ, ਉਹ ਵਿਚਾਰ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਨੌਰੀ ਬਾਰਡਰ ਤੇ ਮਹਿਲ ਕਲਾਂ ਬਲਾਕ ਦੇ ਬਹਾਦਰ ਯੋਧੇ ਬੈਠੇ ਆ। ਯੋਧੇ ਐਵੇਂ ਨਹੀਂ ਕਿਹਾ ਜਾਂਦਾ, ਜੇ ਕੋਈ ਸੰਘਰਸ਼ਾਂ ਦੇ ਵਿੱਚ ਯੋਗਦਾਨ ਪਾਉਂਦਾ ਫਿਰ ਕਿਹਾ ਜਾਂਦਾਗਾ, ਕਿਉਂਕਿ 13 ਫਰਵਰੀ ਤੋਂ ਜਿਹੜਾ ਚੱਲਦਾ ਸੰਘਰਸ਼ ਆ, ਇਹ ਲੰਮੇ ਸਮੇਂ ਤੋਂ ਚੱਲਦਾ ਹੋਇਆ ਅੱਜ 31, 30 ਦਿਨ ਹੋ ਗਏ ਸਰਦਾਰ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠੇ ਨੂੰ। ਅੱਜ ਪੂਰੀ ਸਿੱਖ ਕੌਮ ਨੇ ਉਹਨੂੰ ਜਥੇਦਾਰ ਦਾ ਐਲਾਨ ਦੇ ਦਿੱਤਾ। ਸਾਡੇ ਬਹਾਦਰ ਯੋਧੇ, ਧੰਨਵਾਦ ਕਰਾਂਗੇ ਅਕਾਲ ਤਖਤ ਜਥੇਦਾਰ ਦਾ ਵੀ ਜਿਹਨੇ ਪਹਿਲੀ ਵਾਰ ਉਹਨੂੰ ਜਥੇਦਾਰ ਕਿਹਾਗਾ। ਨਹੀਂ ਤਾਂ ਇਹੀ ਕਹਿੰਦੇ ਹੁੰਦੇ ਸੀ ਜਿਹੜੇ ਕਿਸਾਨ ਯੂਨੀਅਨ ਵਾਲੇ ਆ, ਇਹ ਤਾਂ ਖਾਣ ਪੀਣ ਵਾਲੇ ਆ। ਚਲੋ ਠੀਕ ਆ, ਉਹਨਾਂ ਨੇ ਦਿੱਤਾ ਐਲਾਨ, ਵਧੀਆ ਗੱਲ ਆ ਗਈ। ਭਰਾਵੋ, ਜਿੰਨੇ ਵੀ ਪਿੰਡਾਂ ਦੇ ਵਿੱਚ ਬੈਠੇ ਹੋ, ਆਵੋ, ਵੱਧ ਤੋਂ ਵੱਧ ਲੋੜ ਆ ਗਈ। ਰਾਤ ਨੂੰ 9-9, 10-10 ਬੰਦੇ ਇੱਥੇ ਬਹਿੰਦੇ ਆ, ਉਧਰ ਜਾਂਦੇ ਆ, ਫਿਰ ਗੇੜਾ ਫੇੜਾ ਦੇਣਾ ਹੁੰਦਾ। ਜਿੰਨੇ ਵੀ ਪਿੰਡਾਂ ਦੇ ਵਿੱਚ ਬੈਠੇ ਹੋ, ਆਵੋ। ਬਹੁਤ ਸਾਰੇ ਘਰਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਬੰਦੇ ਬੈਠੇ ਆ, ਪਰ ਬੰਦੇ ਕੀ ਕਹੀਏ ਉਹਨਾਂ ਨੂੰ ਯਾਰ, ਬੰਦੇ ਕਹਿੰਦੇ ਵੀ ਸਾਨੂੰ ਸ਼ਰਮ ਆਉਂਦੀ ਆ, ਜਿਨ੍ਹਾਂ ਦੇ ਘਰ ਦੇ ਇੱਕ ਦੋ ਦੋ ਬੰਦੇ ਆ, ਜਿੰਦੇ ਵੀ ਲੱਗੇ ਵੇ ਆ, ਉਹ ਵੀ ਇੱਥੇ ਬੈਠੇ ਆ ਤਿੰਨ ਚਾਰ ਦਿਨਾਂ ਦੇ। ਸਭ ਦਾ ਫਰਜ਼ ਬਣਦਾ, ਪਰ ਇੱਥੇ ਆ ਕੇ ਆਪਦੀ ਹਾਜ਼ਰੀ ਲਾਵੋ। ਜਿੰਨਾ ਚਿਰ ਅਸੀਂ ਹਾਜ਼ਰੀ ਨਹੀਂ ਲਾਵਾਂਗੇ, ਓਨਾ ਚਿਰ ਇਹ ਮੰਗਾਂ ਮੰਨੀਆਂ ਨਹੀਂ ਜਾਣਗੀਆਂ। ਉਦੋਂ ਜੀਰੀ ਵੇਲੇ ਰੰਭਦੇ ਹੁੰਦੇ ਹੋ, ਸਾਡੀ ਜੀਰੀ ਪਕਾਓ, ਜੀਰੀ ਪਕਾਓ। ਡੱਲੇਵਾਲ ਸਾਹਿਬ ਵਿਚਾਰਾ ਇੱਥੋਂ ਇਲਾਜ ਕਰਾਉਣ ਗਿਆ ਸੀ, ਮੰਡੀਆਂ 'ਚ ਗਿਆ, ਉੱਥੇ ਜਾ ਕੇ ਵਿਚਾਰੇ ਨੇ ਇੰਨੇ ਧੱਕੇ ਖਾਧੇ। ਤੁਸੀਂ ਅੱਜ ਵੀ ਘਰਾਂ 'ਚ ਬੈਠੇ ਹੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਮਾੜੀ ਮੋਟੀ। ਆਓ ਇੱਥੇ ਆ ਕੇ ਖਨੌਰੀ ਬਾਰਡਰ ਤੇ ਆਪੋ ਆਪਣਾ ਯੋਗਦਾਨ ਪਾਓ। ਇਹ ਯੋਗਦਾਨ ਪਾਓਗੇ।